ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਐਸੀ ਵਸਤ ਵਸਾਈਐ ਜਾਸੀ ਨਿਭੈ ਨਾਲ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸ਼ਲੋਕ। ਚਰਨ ਕਮਲ ਬਿਰਹੰ ਖੋਜੰਤ ਬੈਰਾਗੀ ਦੈ ਦਿਸੇ। ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮੈ। ਚਰਨ ਕਮਲ ਬ੍ਰਹਮ ਜੰਤ ਬੈਰਾਗ ਦੈ ਦਿਸੈ। ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮੈ। ਮਨ ਸਾਈ ਮੁਖ ਉਚਰਾ ਵਤਾ ਬੇਲੋ, ਨਾਨਕ ਹੰਬ ਅਡੰਬਰ ਕੂੜਿਆ, ਸੁਣ ਜੀਵਾ ਸੱਚੀ ਸੋਏ। ਪੌੜੀ। ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿਨਾ। ਮਿੱਤਰ ਨਾ ਇਠ ਤਾਂ ਰੂਪਹੀਣ, ਕਿਛ ਸਾਗ ਨਾ ਛਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਜਿਸ ਕੀ ਧੂੜ ਮਨ ਉਧਰੈ, ਪ੍ਰਭ ਹੋਏ ਸੋ ਪਰਸੰਨਾ। ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੈ, ਪ੍ਰਭ ਹੋਏ ਸੋ ਪਰਸੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਚਰਨ ਕਮਲ ਬਿਰੰ ਖੋਜੰਤ ਬਿਰਾਗੀ, ਦੈ ਦਿਸੈ ਤਿਆਗੰਤ ਕਪਟ ਰੂਪ ਮਾਇਆ। ਨਾਨਕ ਆਨੰਦ ਰੂਪ ਸਾਧ ਸੰਗ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਗਰੀਬ ਨਵਾਜ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਸ਼ਤਰ ਅਨੇਕ ਚਲਾਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖ ਤੈ ਆਪਣੋ ਕਰਦੈ, ਕਰ ਪਾਪ ਸਭੂ ਨਾ ਭੇਟਣ ਪਾਵੈ। ਵਾਹਿਗੁਰੂ ਸਾਹਿਬ ਜੀ। ਸਵਈਆ। ਸੀਸ ਕਟਿਓ ਨਾ ਹਟਿਓ ਤੇ ਠੌਰ ਤੇ ਦੌਰ ਕੈ ਆਗੇ ਹੀ ਕੋ ਪਗ ਧਾਰਿਓ। ਸੀਸ ਕਟਿਓ ਨਾ ਹਟਿਓ ਤੇ ਠੌਰ ਤੇ ਦੌਰ ਕੈ ਆਗੇ ਹੀ ਕੋ ਪਗ ਧਾਰਿਓ। ਕੁੰਚਰ ਏਕ ਤੋ ਦਲ ਮੈਂ ਤੇ ਧਾਏ ਕੈ ਜਾਏ ਕੈ ਘਾਏ ਪਰਹਾਰਿਓ। ਮਾਰ ਕਰੀ ਹਨ ਬੀਰ ਚਲਿਓ ਅਸ ਲੈ ਕਰ ਸ੍ਰੀ ਹਰ ਔਰ ਪਧਾਰਿਓ। ਓਮ ਗਰਿਓ ਸਿਰ ਸ੍ਰੀ ਸਿਵ ਲੈ ਗੋ ਮੂਡ ਕੀ ਮਾਲ ਕੋ ਮੇਰ ਸਵਾਰਿਓ। ਦੋਹਰਾ। ਅਮਿਟ ਸਿੰਘ ਅਤੀ ਬਲੀ ਬਹੁਤ ਕਰਿਓ ਸੰਗਰਾਮ।
ਨਿਗਸ ਜੋਤ ਹਰ ਸੋ ਮਿਲੀ, ਜਿਉ ਨਿਸ ਕਉ ਕਰ ਭਾਨ। ਆਮਿਟ ਸਿੰਘ ਅਤੀ ਬਲੀ, ਬਹੁਤ ਕਰਿਓ ਸੰਗਰਾਮ। ਨਿਗਸ ਜੋਤ ਹਰ ਸੋ ਮਿਲੀ, ਜਿਉ ਨਿਸ ਕੋ ਕਰ ਭਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।